ਜਿੰਦਰ ਸਿੰਘ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਟਿਲ ਡੈਥ, ਮਤਲਬ ਕਿ ਜਦੋਂ ਤੱਕ ਉਹਦੀ ਮੌਤ ਨਹੀਂ ਹੁੰਦੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿਉਂਕਿ ਔਰਤਾਂ ਜ਼ਿਆਦਾਤਰ ਨਾ ਚੁੱਪ ਕਰ ਜਾਂਦੀਆਂ ਇਹੋ ਜਿਹੇ ਮਾਮਲੇ 'ਚ।
ਬਹੁਤ ਵਧੀਆ ਫੈਸਲਾ, ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਸ ਚੀਜ਼ ਦਾ। ਔਰ ਉਸ ਲੜਕੀ ਦੀ ਮਿਹਨਤ ਦੇਖੋ ਜਿਹੜੀ ਕਿ 2018 ਤੋਂ ਇਹ ਕੇਸ ਨੂੰ ਲੜਦੀ ਆ ਰਹੀ ਹੈ ਔਰ ਬਹੁਤ ਬਰੇਵਲੀ ਉਸਨੇ ਆ ਕੇ ਜਿਹੜੀ ਹੈ ਕੇਸ ਦੇ ਬਾਰੇ ਦੱਸਿਆ ਸਾਰਿਆਂ ਨੂੰ। ਮੇਰੇ ਕੋਲ ਜਦੋਂ ਇਹ ਕੇਸ ਦੀ ਨੌਲੇਜ ਆਈ ਸੀਗੀ, ਅਸੀਂ ਉਹਦੇ ਉੱਤੇ ਵੀ ਸੋਮੋਟੋ ਲਿਆ ਸੀ ਔਰ ਉਹ ਲੜਕੀ ਨਾਲ ਮੇਰੀ ਗੱਲ ਵੀ ਹੋਈ ਹੈ। ਔਰ ਜਿਹੜੀ ਉਹ ਸੁਸਾਇਟੀ ਹੈ, ਉਹਨਾਂ ਦੇ ਵੀ ਕਾਫੀ ਬੰਦੇ ਮੇਰੇ ਟੱਚ ਵਿੱਚ ਸੀਗੇ ਔਰ ਅਸੀਂ ਇਸ ਚੀਜ਼ ਦੇ ਪੂਰੇ ਫੈਕਟਸ ਵੀ ਮੰਗੇ ਸੀ ਪੁਲਿਸ ਤੋਂ। ਇਹੋ ਜਿਹੇ ਜਿਹੜੇ ਧਰਮ ਗੁਰੂ ਬਣਦੇ ਨੇ, ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਧਰਮ ਗੁਰੂ ਪਹਿਲਾਂ ਵੀ ਬਣਦੇ ਇਹੋ ਜਿਹੇ ਰਹੇ ਨੇ, ਜੇਲ੍ਹਾਂ 'ਚ ਵੀ ਜਾਂਦੇ ਰਹੇ ਨੇ, ਜੇਲ੍ਹਾਂ 'ਚ ਬਾਅਦ 'ਚ ਪੇਰੋਲ ਤੇ ਵੀ ਆਉਂਦੇ ਰਹੇ ਨੇ, ਫਿਰ ਫਿਰ ਜੇਲ੍ਹਾਂ ਚਲੇ ਜਾਂਦੇ ਨੇ। ਇਸ ਚੀਜ਼ ਦੇ ਉੱਤੇ ਸਾਨੂੰ ਜਿਹੜਾ ਥੋੜੀ ਜੀ ਐਡਮਿਨਿਸਟ੍ਰੇਟਰ ਦੀ ਤਰਫ ਤੋਂ ਵੀ ਥੋੜੀ ਜੀ ਜਿਹੜੀ ਹੈ ਦਰਾਪਤ ਹੋਣੀ ਚਾਹੀਦੀ ਹੈ ਕਿ ਕਿਹੋ ਜਿਹੀ ਐਕਟੀਵਿਟੀ ਕਿੱਥੇ ਹੋ ਰਹੀ ਹੈ। ਅਗਰ ਇਹੋ ਜਿਹੀ ਕੁਝ ਹੁੰਦਾ ਆ, ਇਸ ਦੇ ਬਾਰੇ ਐਕਸ਼ਨ ਲੈਣਾ ਚਾਹੀਦਾ। ਜਿਹੜੀਆਂ ਵੀ ਕੁੜੀਆਂ ਇਸ ਦੇ ਵਿੱਚ ਸਫਰ ਕੀਤੀਆਂ ਨੇ, ਜਾਂ ਪਾਸਟਰ ਦਾ ਜਾਂ ਕਿਸੇ ਹੋਰ ਕਿਸੇ ਧਰਮ ਗੁਰੂ ਦਾ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਦੇਖੋ, ਧਰਮ ਦੀ ਜਦੋਂ ਆ ਜਾਂਦੀ ਹੈ ਨਾ, ਸਾਡੇ ਆਸਥਾ ਦੀ ਗੱਲ ਆ ਜਾਂਦੀ ਹੈ, ਉਦੋਂ ਅਸੀਂ ਸਾਰੇ ਅਡਲਟ ਅਸੀਂ ਸਮਝਦੇ ਹਾਂ ਆਪਣਾ ਚੰਗਾ ਬੁਰਾਈ ਸਭ ਸਮਝਦੇ ਹਾਂ। ਇਸ ਚੀਜ਼ ਨੂੰ ਬਲਾਈਂਡਲੀ ਇਸ ਚੀਜ਼ ਨੂੰ ਫੇਥ ਨੂੰ ਫੋਲੋ ਨਹੀਂ ਕਰਨਾ ਚਾਹੀਦਾ ਕਦੇ ਵੀ। ਇਹ ਹਰ ਚੀਜ਼ ਨੂੰ ਕਈ ਵਾਰੀ ਹੁੰਦਾ ਕਿ ਪੈਸੇ ਦੇ ਲਾਲਚ ਆ ਜਾਏ, ਕਈ ਇੰਸਟੀਟਿਊਸ਼ਨਸ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਨੇ, ਉਹਦੇ ਚ ਆ ਜਾਂਦੇ ਨੇ, ਕਦੇ ਕਿਸੇ ਗਰੀਬੀ ਦੇ ਦਬਾਅ ਥੱਲੇ ਆ ਕੇ ਵੀ ਚਲੋ ਸਾਨੂੰ ਇੱਥੋਂ ਕੋਈ ਫਾਇਦਾ ਹੋ ਰਿਹਾ ਹੋਵੇਗਾ। ਲੇਕਿਨ ਜਦੋਂ ਕੁੜੀਆਂ ਦੀ ਇਸ ਤਰੀਕੇ ਦੇ ਨਾਲ ਪੱਤ ਰੋਲੀ ਜਾਂਦੀ ਹੈ ਨਾ, ਉਹ ਜਿਹੜੀ ਹੈ ਟੋਲਰੇਟ ਨਹੀਂ ਕਰਨੀ ਚਾਹੀਦੀ। ਸਾਰੇ ਸਮਾਜ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਇਹਦੇ ਬਾਰੇ ਔਰ ਬਲਾਈਂਡ ਫੇਥ ਕਿਸੇ ਦੇ ਉੱਤੇ ਨਹੀਂ ਕਰਨਾ ਚਾਹੀਦਾ।
ਮੈਂ ਅਕਸਰ ਦੇਖਿਆ ਜਦੋਂ ਕੋਈ ਵਾਰੀ ਇਹੋ ਜਿਹੇ ਪੀੜਤ ਪੁਲਿਸ ਕੋਲੇ ਜਾਂਦੇ, ਉਹ ਕਾਇਦੇ ਕਾਨੂੰਨ ਦੀ ਵਜ੍ਹਾ ਪਾਠ ਪੜ੍ਹਾਉਣੇ ਸ਼ੁਰੂ ਕਰ ਦਿੰਦੇ ਵੀ ਐਂ ਕਰਨਾ ਪੈਣਾ, ਕੋਰਟ ਜਾਣਾ ਪੈਣਾ। ਉਹ ਕਿਸ ਤਰ੍ਹਾਂ ਉਹਨਾਂ
ਪਹਿਲੀ ਗੱਲ ਤਾਂ ਇਹ ਹੈ ਨਾ ਕਿ ਹਰ ਕੋਈ ਅਡਲਟ ਹੈ, ਹਰ ਕੋਈ ਆਪਣਾ ਬਰਾ ਬੁਰਾ ਸਮਝ ਸਕਦਾ। ਜੇ ਅਸੀਂ ਜਾਂ ਤੁਸੀਂ ਅਸੀਂ ਕਿਤੇ ਜਾਂਦੇ ਹਾਂ, ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਸ ਚੀਜ਼ ਠੀਕ ਨਹੀਂ ਹੈ। ਉਸ ਚੀਜ਼ ਦੇ ਉੱਤੇ ਜਿਹੜੀ ਹੈ ਆਪਣੇ ਆਪ ਤੇ ਕੰਟਰੋਲ ਰੱਖਣਾ ਪੈਂਦਾ। ਪੁਲਿਸ ਤੇ ਉਦੋਂ ਹੀ ਐਕਸ਼ਨ ਚ ਆਉਂਦੀ ਹੈ ਜਦੋਂ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਕੋਈ ਸੁਣਿਆ ਜਾਂਦਾ ਕਿ ਇਹੋ ਜਿਹੇ ਤੇ ਕ੍ਰਾਈਮ ਹੋ ਰਿਹਾ ਕੋਈ।
ਜਿੰਦਰ ਸਿੰਘ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਟਿਲ ਡੈਥ, ਮਤਲਬ ਕਿ ਜਦੋਂ ਤੱਕ ਉਹਦੀ ਮੌਤ ਨਹੀਂ ਹੁੰਦੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿਉਂਕਿ ਔਰਤਾਂ ਜ਼ਿਆਦਾਤਰ ਨਾ ਚੁੱਪ ਕਰ ਜਾਂਦੀਆਂ ਇਹੋ ਜਿਹੇ ਮਾਮਲੇ 'ਚ।
ਬਹੁਤ ਵਧੀਆ ਫੈਸਲਾ, ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਸ ਚੀਜ਼ ਦਾ। ਔਰ ਉਸ ਲੜਕੀ ਦੀ ਮਿਹਨਤ ਦੇਖੋ ਜਿਹੜੀ ਕਿ 2018 ਤੋਂ ਇਹ ਕੇਸ ਨੂੰ ਲੜਦੀ ਆ ਰਹੀ ਹੈ ਔਰ ਬਹੁਤ ਬਰੇਵਲੀ ਉਸਨੇ ਆ ਕੇ ਜਿਹੜੀ ਹੈ ਕੇਸ ਦੇ ਬਾਰੇ ਦੱਸਿਆ ਸਾਰਿਆਂ ਨੂੰ। ਮੇਰੇ ਕੋਲ ਜਦੋਂ ਇਹ ਕੇਸ ਦੀ ਨੌਲੇਜ ਆਈ ਸੀਗੀ, ਅਸੀਂ ਉਹਦੇ ਉੱਤੇ ਵੀ ਸੋਮੋਟੋ ਲਿਆ ਸੀ ਔਰ ਉਹ ਲੜਕੀ ਨਾਲ ਮੇਰੀ ਗੱਲ ਵੀ ਹੋਈ ਹੈ। ਔਰ ਜਿਹੜੀ ਉਹ ਸੁਸਾਇਟੀ ਹੈ, ਉਹਨਾਂ ਦੇ ਵੀ ਕਾਫੀ ਬੰਦੇ ਮੇਰੇ ਟੱਚ ਵਿੱਚ ਸੀਗੇ ਔਰ ਅਸੀਂ ਇਸ ਚੀਜ਼ ਦੇ ਪੂਰੇ ਫੈਕਟਸ ਵੀ ਮੰਗੇ ਸੀ ਪੁਲਿਸ ਤੋਂ। ਇਹੋ ਜਿਹੇ ਜਿਹੜੇ ਧਰਮ ਗੁਰੂ ਬਣਦੇ ਨੇ, ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਧਰਮ ਗੁਰੂ ਪਹਿਲਾਂ ਵੀ ਬਣਦੇ ਇਹੋ ਜਿਹੇ ਰਹੇ ਨੇ, ਜੇਲ੍ਹਾਂ 'ਚ ਵੀ ਜਾਂਦੇ ਰਹੇ ਨੇ, ਜੇਲ੍ਹਾਂ 'ਚ ਬਾਅਦ 'ਚ ਪੇਰੋਲ ਤੇ ਵੀ ਆਉਂਦੇ ਰਹੇ ਨੇ, ਫਿਰ ਫਿਰ ਜੇਲ੍ਹਾਂ ਚਲੇ ਜਾਂਦੇ ਨੇ। ਇਸ ਚੀਜ਼ ਦੇ ਉੱਤੇ ਸਾਨੂੰ ਜਿਹੜਾ ਥੋੜੀ ਜੀ ਐਡਮਿਨਿਸਟ੍ਰੇਟਰ ਦੀ ਤਰਫ ਤੋਂ ਵੀ ਥੋੜੀ ਜੀ ਜਿਹੜੀ ਹੈ ਦਰਾਪਤ ਹੋਣੀ ਚਾਹੀਦੀ ਹੈ ਕਿ ਕਿਹੋ ਜਿਹੀ ਐਕਟੀਵਿਟੀ ਕਿੱਥੇ ਹੋ ਰਹੀ ਹੈ। ਅਗਰ ਇਹੋ ਜਿਹੀ ਕੁਝ ਹੁੰਦਾ ਆ, ਇਸ ਦੇ ਬਾਰੇ ਐਕਸ਼ਨ ਲੈਣਾ ਚਾਹੀਦਾ। ਜਿਹੜੀਆਂ ਵੀ ਕੁੜੀਆਂ ਇਸ ਦੇ ਵਿੱਚ ਸਫਰ ਕੀਤੀਆਂ ਨੇ, ਜਾਂ ਪਾਸਟਰ ਦਾ ਜਾਂ ਕਿਸੇ ਹੋਰ ਕਿਸੇ ਧਰਮ ਗੁਰੂ ਦਾ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਦੇਖੋ, ਧਰਮ ਦੀ ਜਦੋਂ ਆ ਜਾਂਦੀ ਹੈ ਨਾ, ਸਾਡੇ ਆਸਥਾ ਦੀ ਗੱਲ ਆ ਜਾਂਦੀ ਹੈ, ਉਦੋਂ ਅਸੀਂ ਸਾਰੇ ਅਡਲਟ, ਅਸੀਂ ਸਮਝਦੇ ਹਾਂ ਆਪਣਾ ਚੰਗਾ ਬੁਰਾਈ ਸਭ ਸਮਝਦੇ ਹਾਂ। ਇਸ ਚੀਜ਼ ਨੂੰ ਬਲਾਈਂਡਲੀ, ਇਸ ਚੀਜ਼ ਨੂੰ, ਫੇਥ ਨੂੰ ਫੋਲੋ ਨਹੀਂ ਕਰਨਾ ਚਾਹੀਦਾ ਕਦੇ ਵੀ। ਇਹ ਹਰ ਚੀਜ਼ ਨੂੰ ਕਈ ਵਾਰੀ ਹੁੰਦਾ ਕਿ ਪੈਸੇ ਦੇ ਲਾਲਚ ਆ ਜਾਏ, ਕਈ ਇੰਸਟੀਟਿਊਸ਼ਨਸ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਨੇ, ਉਹਦੇ 'ਚ ਆ ਜਾਂਦੇ ਨੇ, ਕਦੇ ਕਿਸੇ ਗਰੀਬੀ ਦੇ ਦਬਾਅ ਥੱਲੇ ਆ ਕੇ ਵੀ ਚਲੋ ਸਾਨੂੰ ਇੱਥੋਂ ਕੋਈ ਫਾਇਦਾ ਹੋ ਰਿਹਾ ਹੋਵੇਗਾ। ਲੇਕਿਨ ਜਦੋਂ ਕੁੜੀਆਂ ਦੀ ਇਸ ਤਰੀਕੇ ਦੇ ਨਾਲ ਪੱਤ ਰੋਲੀ ਜਾਂਦੀ ਹੈ ਨਾ, ਉਹ ਜਿਹੜੀ ਹੈ ਟੋਲਰੇਟ ਨਹੀਂ ਕਰਨੀ ਚਾਹੀਦੀ। ਸਾਰੇ ਸਮਾਜ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਇਹਦੇ ਬਾਰੇ ਔਰ ਬਲਾਈਂਡ ਫੇਥ ਕਿਸੇ ਦੇ ਉੱਤੇ ਨਹੀਂ ਕਰਨਾ ਚਾਹੀਦਾ।
ਮੈਂ ਅਕਸਰ ਦੇਖਿਆ, ਜਦੋਂ ਕੋਈ ਵਾਰੀ ਇਹੋ ਜਿਹੇ ਪੀੜਤ ਪੁਲਿਸ ਕੋਲੇ ਜਾਂਦੇ, ਉਹ ਕਾਇਦੇ ਕਾਨੂੰਨ ਦੀ ਵਜ੍ਹਾ ਪਾਠ ਪੜ੍ਹਾਉਣੇ ਸ਼ੁਰੂ ਕਰ ਦਿੰਦੇ ਵੀ ਐਂ ਕਰਨਾ ਪੈਣਾ, ਕੋਰਟ ਜਾਣਾ ਪੈਣਾ। ਉਹ ਕਿਸ ਤਰ੍ਹਾਂ ਉਹਨਾਂ
ਪਹਿਲੀ ਗੱਲ ਤਾਂ ਇਹ ਹੈ ਨਾ ਕਿ ਹਰ ਕੋਈ ਅਡਲਟ ਹੈ, ਹਰ ਕੋਈ ਆਪਣਾ ਬਰਾ ਬੁਰਾ ਸਮਝ ਸਕਦਾ। ਜੇ ਅਸੀਂ ਜਾਂ ਤੁਸੀਂ, ਅਸੀਂ ਕਿਤੇ ਜਾਂਦੇ ਹਾਂ, ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਸ ਚੀਜ਼ ਠੀਕ ਨਹੀਂ ਹੈ। ਉਸ ਚੀਜ਼ ਦੇ ਉੱਤੇ ਜਿਹੜੀ ਹੈ ਆਪਣੇ ਆਪ ਤੇ ਕੰਟਰੋਲ ਰੱਖਣਾ ਪੈਂਦਾ। ਪੁਲਿਸ ਤੇ ਉਦੋਂ ਹੀ ਐਕਸ਼ਨ ਚ ਆਉਂਦੀ ਹੈ ਜਦੋਂ ਕੋਈ ਗੱਲ ਇਹੋ ਜਿਹੀ ਹੁੰਦੀ ਹੈ, ਕੋਈ ਸੁਣਿਆ ਜਾਂਦਾ ਕਿ ਇਹੋ ਜਿਹੇ ਤੇ ਕ੍ਰਾਈਮ ਹੋ ਰਿਹਾ ਕੋਈ।